ਇਲੈਕਸ਼ਨ ਬੂਥ ਵਿੱਚ ਸਿਰਫ ਇੱਕ ਟੇਬਲ ਅਤੇ ਦੋ ਕੁਰਸੀਆਂ ਰੱਖੀ ਜਾ ਸਕਦੀ ਹੈ। ਨਾਲ ਹੀ 10 ਫੁੱਟ ਲੰਬਾ ਅਤੇ ਇੰਨੀ ਹੀ ਚੌੜਾਈ ਦਾ ਟੈਂਟ ਲਗਾਇਆ ਜਾ ਸਕਦਾ ਹੈ। ਕਿਸੇ ਪ੍ਰਕਾਰ ਦੇ ਖਾਣ ਪੀਣ ਦੀ ਚੀਜ਼ਾਂ ਨਹੀਂ ਪਰੋਸੀ ਜਾਣਗੀਆਂ। ਭੀੜ ਇਕੱਠਾ ਕਰਨ ਦੀ ਕੋਈ ਵੀ ਇਜਾਜ਼ਤ ਉੱਥੇ ਨਹੀਂ ਦਿੱਤੀ ਗਈ। ਇਲੈਕਸ਼ਨ ਬੂਥ ਵਿੱਚ ਸਿਰਫ ਇੱਕ ਟੇਬਲ ਅਤੇ ਦੋ ਕੁਰਸੀਆਂ ਰੱਖੀ ਜਾ ਸਕਦੀ ਹੈ। ਨਾਲ ਹੀ 10 ਫੁੱਟ ਲੰਬਾ ਅਤੇ ਇੰਨੀ ਹੀ ਚੌੜਾਈ ਦਾ ਟੈਂਟ ਲਗਾਇਆ ਜਾ ਸਕਦਾ ਹੈ। ਕਿਸੇ ਪ੍ਰਕਾਰ ਦੇ ਖਾਣ ਪੀਣ ਦੀ ਚੀਜ਼ਾਂ ਨਹੀਂ ਪਰੋਸੀ ਜਾਣਗੀਆਂ। ਭੀੜ ਇਕੱਠਾ ਕਰਨ ਦੀ ਕੋਈ ਵੀ ਇਜਾਜ਼ਤ ਉੱਥੇ ਨਹੀਂ ਦਿੱਤੀ ਗਈ। ਇਲੈਕਸ਼ਨ ਬੂਥ ਵਿੱਚ ਸਿਰਫ ਇੱਕ ਟੇਬਲ ਅਤੇ ਦੋ ਕੁਰਸੀਆਂ ਰੱਖੀ ਜਾ ਸਕਦੀ ਹੈ। ਨਾਲ ਹੀ 10 ਫੁੱਟ ਲੰਬਾ ਅਤੇ ਇੰਨੀ ਹੀ ਚੌੜਾਈ ਦਾ ਟੈਂਟ ਲਗਾਇਆ ਜਾ ਸਕਦਾ ਹੈ। ਕਿਸੇ ਪ੍ਰਕਾਰ ਦੇ ਖਾਣ ਪੀਣ ਦੀ ਚੀਜ਼ਾਂ ਨਹੀਂ ਪਰੋਸੀ ਜਾਣਗੀਆਂ। ਭੀੜ ਇਕੱਠਾ ਕਰਨ ਦੀ ਕੋਈ ਵੀ ਇਜਾਜ਼ਤ ਉੱਥੇ ਨਹੀਂ ਦਿੱਤੀ ਗਈ। ਇਲੈਕਸ਼ਨ ਬੂਥ ਵਿੱਚ ਸਿਰਫ ਇੱਕ ਟੇਬਲ ਅਤੇ ਦੋ ਕੁਰਸੀਆਂ ਰੱਖੀ ਜਾ ਸਕਦੀ ਹੈ। ਨਾਲ ਹੀ 10 ਫੁੱਟ ਲੰਬਾ ਅਤੇ ਇੰਨੀ ਹੀ ਚੌੜਾਈ ਦਾ ਟੈਂਟ ਲਗਾਇਆ ਜਾ ਸਕਦਾ ਹੈ। ਕਿਸੇ ਪ੍ਰਕਾਰ ਦੇ ਖਾਣ ਪੀਣ ਦੀ ਚੀਜ਼ਾਂ ਨਹੀਂ ਪਰੋਸੀ ਜਾਣਗੀਆਂ। ਭੀੜ ਇਕੱਠਾ ਕਰਨ ਦੀ ਕੋਈ ਵੀ ਇਜਾਜ਼ਤ ਉੱਥੇ ਨਹੀਂ ਦਿੱਤੀ ਗਈ। ਇਲੈਕਸ਼ਨ ਬੂਥ ਵਿੱਚ ਸਿਰਫ ਇੱਕ ਟੇਬਲ ਅਤੇ ਦੋ ਕੁਰਸੀਆਂ ਰੱਖੀ ਜਾ ਸਕਦੀ ਹੈ। ਨਾਲ ਹੀ 10 ਫੁੱਟ ਲੰਬਾ ਅਤੇ ਇੰਨੀ ਹੀ ਚੌੜਾਈ ਦਾ ਟੈਂਟ ਲਗਾਇਆ ਜਾ ਸਕਦਾ ਹੈ। ਕਿਸੇ ਪ੍ਰਕਾਰ ਦੇ ਖਾਣ ਪੀਣ ਦੀ ਚੀਜ਼ਾਂ ਨਹੀਂ ਪਰੋਸੀ ਜਾਣਗੀਆਂ। ਭੀੜ ਇਕੱਠਾ ਕਰਨ ਦੀ ਕੋਈ ਵੀ ਇਜਾਜ਼ਤ ਉੱਥੇ ਨਹੀਂ ਦਿੱਤੀ ਗਈ। ਇਲੈਕਸ਼ਨ ਬੂਥ ਵਿੱਚ ਸਿਰਫ ਇੱਕ ਟੇਬਲ ਅਤੇ ਦੋ ਕੁਰਸੀਆਂ ਰੱਖੀ ਜਾ ਸਕਦੀ ਹੈ। ਨਾਲ ਹੀ 10 ਫੁੱਟ ਲੰਬਾ ਅਤੇ ਇੰਨੀ ਹੀ ਚੌੜਾਈ ਦਾ ਟੈਂਟ ਲਗਾਇਆ ਜਾ ਸਕਦਾ ਹੈ। ਕਿਸੇ ਪ੍ਰਕਾਰ ਦੇ ਖਾਣ ਪੀਣ ਦੀ ਚੀਜ਼ਾਂ ਨਹੀਂ ਪਰੋਸੀ ਜਾਣਗੀਆਂ। ਭੀੜ ਇਕੱਠਾ ਕਰਨ ਦੀ ਕੋਈ ਵੀ ਇਜਾਜ਼ਤ ਉੱਥੇ ਨਹੀਂ ਦਿੱਤੀ ਗਈ। ਇਲੈਕਸ਼ਨ ਬੂਥ ਵਿੱਚ ਸਿਰਫ ਇੱਕ ਟੇਬਲ ਅਤੇ ਦੋ ਕੁਰਸੀਆਂ ਰੱਖੀ ਜਾ ਸਕਦੀ ਹੈ। ਨਾਲ ਹੀ 10 ਫੁੱਟ ਲੰਬਾ ਅਤੇ ਇੰਨੀ ਹੀ ਚੌੜਾਈ ਦਾ ਟੈਂਟ ਲਗਾਇਆ ਜਾ ਸਕਦਾ ਹੈ। ਕਿਸੇ ਪ੍ਰਕਾਰ ਦੇ ਖਾਣ ਪੀਣ ਦੀ ਚੀਜ਼ਾਂ ਨਹੀਂ ਪਰੋਸੀ ਜਾਣਗੀਆਂ। ਭੀੜ ਇਕੱਠਾ ਕਰਨ ਦੀ ਕੋਈ ਵੀ ਇਜਾਜ਼ਤ ਉੱਥੇ ਨਹੀਂ ਦਿੱਤੀ ਗਈ। ਇਲੈਕਸ਼ਨ ਬੂਥ ਵਿੱਚ ਸਿਰਫ ਇੱਕ ਟੇਬਲ ਅਤੇ ਦੋ ਕੁਰਸੀਆਂ ਰੱਖੀ ਜਾ ਸਕਦੀ ਹੈ। ਨਾਲ ਹੀ 10 ਫੁੱਟ ਲੰਬਾ ਅਤੇ ਇੰਨੀ ਹੀ ਚੌੜਾਈ ਦਾ ਟੈਂਟ ਲਗਾਇਆ ਜਾ ਸਕਦਾ ਹੈ। ਕਿਸੇ ਪ੍ਰਕਾਰ ਦੇ ਖਾਣ ਪੀਣ ਦੀ ਚੀਜ਼ਾਂ ਨਹੀਂ ਪਰੋਸੀ ਜਾਣਗੀਆਂ। ਭੀੜ ਇਕੱਠਾ ਕਰਨ ਦੀ ਕੋਈ ਵੀ ਇਜਾਜ਼ਤ ਉੱਥੇ ਨਹੀਂ ਦਿੱਤੀ ਗਈ। ਇਲੈਕਸ਼ਨ ਬੂਥ ਵਿੱਚ ਸਿਰਫ ਇੱਕ ਟੇਬਲ ਅਤੇ ਦੋ ਕੁਰਸੀਆਂ ਰੱਖੀ ਜਾ ਸਕਦੀ ਹੈ। ਨਾਲ ਹੀ 10 ਫੁੱਟ ਲੰਬਾ ਅਤੇ ਇੰਨੀ ਹੀ ਚੌੜਾਈ ਦਾ ਟੈਂਟ ਲਗਾਇਆ ਜਾ ਸਕਦਾ ਹੈ। ਕਿਸੇ ਪ੍ਰਕਾਰ ਦੇ ਖਾਣ ਪੀਣ ਦੀ ਚੀਜ਼ਾਂ ਨਹੀਂ ਪਰੋਸੀ ਜਾਣਗੀਆਂ। ਭੀੜ ਇਕੱਠਾ ਕਰਨ ਦੀ ਕੋਈ ਵੀ ਇਜਾਜ਼ਤ ਉੱਥੇ ਨਹੀਂ ਦਿੱਤੀ ਗਈ। ਇਲੈਕਸ਼ਨ ਬੂਥ ਵਿੱਚ ਸਿਰਫ ਇੱਕ ਟੇਬਲ ਅਤੇ ਦੋ ਕੁਰਸੀਆਂ ਰੱਖੀ ਜਾ ਸਕਦੀ ਹੈ। ਨਾਲ ਹੀ 10 ਫੁੱਟ ਲੰਬਾ ਅਤੇ ਇੰਨੀ ਹੀ ਚੌੜਾਈ ਦਾ ਟੈਂਟ ਲਗਾਇਆ ਜਾ ਸਕਦਾ ਹੈ। ਕਿਸੇ ਪ੍ਰਕਾਰ ਦੇ ਖਾਣ ਪੀਣ ਦੀ ਚੀਜ਼ਾਂ ਨਹੀਂ ਪਰੋਸੀ ਜਾਣਗੀਆਂ। ਭੀੜ ਇਕੱਠਾ ਕਰਨ ਦੀ ਕੋਈ ਵੀ ਇਜਾਜ਼ਤ ਉੱਥੇ ਨਹੀਂ ਦਿੱਤੀ ਗਈ। ਇਲੈਕਸ਼ਨ ਬੂਥ ਵਿੱਚ ਸਿਰਫ ਇੱਕ ਟੇਬਲ ਅਤੇ ਦੋ ਕੁਰਸੀਆਂ ਰੱਖੀ ਜਾ ਸਕਦੀ ਹੈ। ਨਾਲ ਹੀ 10 ਫੁੱਟ ਲੰਬਾ ਅਤੇ ਇੰਨੀ ਹੀ ਚੌੜਾਈ ਦਾ ਟੈਂਟ ਲਗਾਇਆ ਜਾ ਸਕਦਾ ਹੈ। ਕਿਸੇ ਪ੍ਰਕਾਰ ਦੇ ਖਾਣ ਪੀਣ ਦੀ ਚੀਜ਼ਾਂ ਨਹੀਂ ਪਰੋਸੀ ਜਾਣਗੀਆਂ। ਭੀੜ ਇਕੱਠਾ ਕਰਨ ਦੀ ਕੋਈ ਵੀ ਇਜਾਜ਼ਤ ਉੱਥੇ ਨਹੀਂ ਦਿੱਤੀ ਗਈ। ਇਲੈਕਸ਼ਨ ਬੂਥ ਵਿੱਚ ਸਿਰਫ ਇੱਕ ਟੇਬਲ ਅਤੇ ਦੋ ਕੁਰਸੀਆਂ ਰੱਖੀ ਜਾ ਸਕਦੀ ਹੈ। ਨਾਲ ਹੀ 10 ਫੁੱਟ ਲੰਬਾ ਅਤੇ ਇੰਨੀ ਹੀ ਚੌੜਾਈ ਦਾ ਟੈਂਟ ਲਗਾਇਆ ਜਾ ਸਕਦਾ ਹੈ। ਕਿਸੇ ਪ੍ਰਕਾਰ ਦੇ ਖਾਣ ਪੀਣ ਦੀ ਚੀਜ਼ਾਂ ਨਹੀਂ ਪਰੋਸੀ ਜਾਣਗੀਆਂ। ਭੀੜ ਇਕੱਠਾ ਕਰਨ ਦੀ ਕੋਈ ਵੀ ਇਜਾਜ਼ਤ ਉੱਥੇ ਨਹੀਂ ਦਿੱਤੀ ਗਈ।